ਲਾਊਡ ਸਪੀਕਰ ਤੇ ਲਾਓ।
ਸਤਿ ਸ਼੍ਰੀ ਅਕਾਲ। ਬਾਈ ਜੀ, ਇਹਦੇ ਨਾਲ ਕਿਹਾ ਇਦਾਂ ਦੀ ਭਲਾ ਜੋ ਮਰਜ਼ੀ ਆ ਤੁਸੀਂ, ਉਹ ਗੱਲ ਨਹੀਂ, ਆਪਾਂ ਤੁਹਾਡੀ ਇੱਜ਼ਤ ਸਤਿਕਾਰ ਕਰਦੇ ਆ, ਪਰ ਗੱਲ ਤੇ ਇਹਨਾਂ ਨੇ ਛੱਤ ਦੇ ਵਿੱਚ ਨਿਕਲ ਕੇ ਗ- ਪੂਰੇ ਫੁੱਲ ਨੇ ਕਿ ਮਿਊਜ਼ਿਕ ਛੱਡ ਕੇ ਸ਼ਹਿਰ ਦੇ ਵਿੱਚ ਖਰੜ ਦੇ ਇਹ ਬਣਾਉਂਦੇ ਫਿਰਦੇ ਆ, ਕਹਿੰਦੇ ਅਸੀਂ ਵੀਡੀਓ ਬਣਾਉਂਦੇ ਆ। ਕੋਈ ਇਹਨਾਂ ਦੇ ਕੋਲ ਅਧਿਕਾਰ ਹੈ? ਇਹਨਾਂ ਦਾ ਕੋਈ ਗੱਲਬਾਤ ਹੈਗੀ ਜਿਸ ਨਾਲ ਲੱਗੇ ਹੋਏ ਆ ਇਹ? ਮੈਂ ਬਿਲਕੁਲ ਇਹਨਾਂ ਦੇ ਖਿਲਾਫ ਜੋ ਬਣਦੀ ਕ- ਬਣਦਾ ਹੈ, ਜੋ ਉਹਨਾਂ ਨੇ ਕਿ ਉਹ ਅ, ਭਰੂੰਗਾ ਆਪਦਾ ਚਲਾਨ ਭਰਨ, ਜੋ ਬੰਦ ਡੀਐਸਪੀ ਸਾਹਿਬ ਨੂੰ ਦੱਸ। ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ ਕੋਈ ਨਹੀਂ, ਦੇਖਦੇ ਆਂ। ਕੋਈ ਨਹੀਂ ਕੋਈ ਨਹੀਂ।
मेरी भी है, मेरी सिस्टर की है, इसलिए
गाड़ी के पेपर दो श्रीमान। निकलिए बाहर अब शीशे से ऊपर ले आओ फिर डॉक्यूमेंट।
ਭਾਜੀ, ਤੁਸੀਂ ਇਹ ਗੱਡੀ ਦੇ ਵਿੱਚੋਂ ਬਾਹਰ ਨਿਕਲੇ ਹੋਏ ਸੀ, ਰੋਡ ਸ਼ੋਅ ਸੀਗਾ ਕੋਈ ਇਹ ਵੈਸੇ?
नहीं सर, मुझे नहीं पता। नहीं नहीं सर, शो नहीं था पर उनकी सर उनकी गलती नहीं, उनकी गलती है, मेरी गलती सर है, मैं नहीं, मेरी गलती सर उनकी।
ਫਿਰ ਮਤਲਬ ਕਿ ਕੀ ਕਰ ਰਹੇ ਸੀ, ਕੀ ਦਿਖਾਣਾ ਚਾਹੁੰਦੇ ਸੀਗੇ ਜੀ? ਨਹੀਂ, ਕਿਹਨਾਂ ਦੀ ਗਲਤੀ ਹੈ? ਤੁਹਾਡੀ ਗਲਤੀ ਹੈ ਜਿਹੜੇ ਤੁਹਾਡੇ ਬੰਦਿਆਂ ਨੂੰ ਉੱਪਰ ਲਾਊਡ ਸਪੀਕਰ ਦੀ ਮਿਊਜ਼ਿਕ ਔਨ ਸੀਗਾ।
हाँ जी हाँ जी, वो मैं आपकी बात समझ वो मैं समझ गया आपकी बात सर।
ਕੀ ਤੁਸੀਂ ਇਹ ਇੱਕ ਰੋਡ ਸ਼ੋਅ ਤਾਂ ਕੋਈ ਹੈ ਨਹੀਂ ਸੀਗਾ ਇਹ?
सर ये अपना सर
ਸਾਈਡ ਤੇ ਆ ਤੁਸੀਂ? ਇਹ ਕੀ ਇਹ ਕੀ ਗੱਲ ਜੀ?
सर वैसे वो वीडियो बना रहे थे।
ਨਹੀਂ, ਵੀਡੀਓ ਦਾ ਮਤਲਬ ਕਿ ਲੋਕਾਂ ਨੂੰ ਇਹ ਕੋਈ ਵੀਡੀਓ ਦਾ ਕੋਈ ਫਿਲਮ ਦਾ ਸੀਨ ਆ ਕੋਈ?
ਇਹ ਇੱਕ ਹਸਪੀਟਲ ਹੋਣਾ।
ਫਿਲਮ ਵਾਲੇ ਪਰ ਵੀ ਫਿਲਮ ਦਾ ਸੀਨ ਆ, ਲੋਕਾਂ ਨੂੰ ਇਦਾਂ ਚੰਗਾ ਲੱਗਦਾ?
नहीं सर, सॉरी।
ਨਾ ਨਾ ਨਾ, ਇਹ ਹੁਣ ਗੱਡੀ ਬੰਦ ਹੋਊਗੀ ਤੇ ਕਾਨੂੰਨੀ ਕਾਰਵਾਈ ਕਰਾਵਾਂਗੇ ਅਸੀਂ।
नहीं नहीं सर, सर सॉरी प्लीज।
ਇਹ ਹਰ ਕਈ ਲੋਕ ਦੁਨੀਆ ਹੋਰ ਵੀ ਮੁੰਡੇ ਹੈਗੇ, ਜੰਗ ਹੈਗੇ, ਇਹ ਮਤਲਬ ਕਿ ਉੱਪਰ ਛੱਤ ਦੇ ਨਿਕਲ ਕੇ ਵੀਡੀਓ ਬਣਾਉਣਾ?
नहीं सर, सर सॉरी प्लीज।
ਨਾ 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 ਨਾ, ਇਹ ਕੋਈ ਪ- ਧੀਆਂ ਭੈਣਾਂ ਦਾ ਇੱਥੇ ਜਾਣੀ ਕਿ ਸ਼ਹਿਰ ਹੈ, ਇਹ ਕੋਈ ਇਹਦਾ ਏਦਾਂ
नहीं नहीं, वो नहीं कर रहे सर। नहीं सर, वो नहीं कर रहे आप। नहीं आप
ਇਹ ਸਾ- ਤੁਹਾਡੀ ਸ਼ਰੇਆਮ ਛੱਤ ਖੋਲ ਕੇ ਕੀ ਕੁਛ ਕਰੀ ਜਾਂਦੇ ਆ?
लाउड म्यूजिक क्यों यूज कर रहे हो? लाउड
ਹਾਂਜੀ, ਇਹ ਵੀਡੀਓ ਬਣਾਉਣ ਦਾ
नहीं सर, वो
किस लिए ब्रदर?
ਕਿਹੜਾ ਉਹਦਾ ਪਲੇਸ ਹੈ?
वीडियो किस लिए बनाए हो? घर पे बनाओ अपने।
ਨਾ ਨਾ ਨਾ, ਗੱਡੀ ਬੰਦ।
क्यों इंस्टाग्राम पे क्यों? इसका मतलब आप कानून की धज्जियां उड़ाएंगे?
नहीं नहीं सर, सॉरी।
ਕੋਈ ਪਰਮਿਸ਼ਨ ਹੈਗੀ ਹੈ ਇਦਾਂ ਇਦਾਂ ਦੇ ਵੀਡੀਓ ਬਣਾ ਕੇ ਤੁਸੀਂ ਜੇ ਕੋਈ ਇਹਦਾ ਕਿ ਕਿਸੇ ਤਰ੍ਹਾਂ ਦਾ
आपके पास है?
सर सॉरी, मैं बोल रहा हूँ।
ਵੈਸਾ ਆਪਣੇ ਕੋਲ ਕੌਣ ਜ਼ਿੰਮੇਵਾਰ ਹੈ ਇੱਥੋਂ ਦਾ?
Sorry is the not answer उससे।
प्लीज सॉरी सर,
वो डॉक्यूमेंट दिखाओ।
दिखा रहा हूँ सर मैं।
ਜਨਾਬ, ਅੱਜ ਇਹ ਗੱਡੀ ਦੇ ਵਿੱਚ ਰੋਡ ਸ਼ੋਅ ਟਾਈਪ ਉੱਪਰ ਤੇ ਕੋਈ ਵੀਡੀਓ ਬਣਾ ਦੇ ਸੀਗੇ, ਤੁਸੀਂ ਇਹ ਰੋਕੇ ਹੋ ਬੱਸ ਸਟੈਂਡ ਦੇ ਉੱਤੇ, ਤਾਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ, ਜੋ ਵੀਡੀਓ ਹੈ, ਜੋ ਆ ਸਿਸਟਮ ਚੱਲਿਆ ਪਿਛਲੇ ਟਾਈਮ ਦੇ ਵਿੱਚ, ਇਹਨਾਂ ਨੇ ਬਹੁਤ ਹੀ ਮੌਤਾਂ ਲਈਆਂ ਇਸ ਚੀਜ਼ਾਂ ਨੇ ਬਹੁਤ ਹੀ ਜ਼ਿਆਦਾ। ਵੀਡੀਓ ਦੇ ਵਿੱਚ ਕੁਝ ਮਿਲੇ ਨਾ ਮਿਲੇ, ਪਰ ਇਹਦੇ ਵਿੱਚ ਮੌਤ ਜ਼ਰੂਰ ਮਿਲਦੀ ਕਈਆਂ ਨੂੰ। ਮੈਂ ਤਾਂ ਇਹ ਆ ਨੌਜਵਾਨ ਆ, ਚਲੋ ਆਪਾਂ ਇਹਨੂੰ ਗੱਲ ਕਹਿੰਦੇ, ਇਹਨਾਂ ਨੂੰ ਕੋਈ ਗਲਤ ਨਹੀਂ ਕਹਿੰਦੇ, ਵੀਡੀਓ ਬਣਾ ਰਹੇ, ਪਰ ਇਦਾਂ ਦੀ ਨਹੀਂ ਬਣਾਉਣੀ ਚਾਹੀਦੀ ਜੋ ਬਣਾ ਰਹੇ ਆ। ਮੈਂ ਇਹਨੂੰ ਬੇਨਤੀ ਇਹੀ ਕਰਦਾ ਵੀ ਆਪਦਾ ਥੋੜਾ ਜਿਹਾ ਅਹ, ਵਿੱਚ ਹੋ ਕੇ ਰੂਲ ਰੈਗੂਲੇਸ਼ਨ ਨੂੰ ਅਡਾਪਟ ਕਰਕੇ ਸਹੀ ਤਰੀਕੇ ਨਾਲ ਇਹ ਆਪਦਾ ਕੰਮ ਕਰਨ, ਇਦਾਂ ਦੀ ਹਰਕਤ ਬਰਦਾਸ਼ਤ ਨਹੀਂ ਹੋਊ। ਅਫਸਰਾਂ ਵੱਲੋਂ, ਸਾਡੇ ਸ- ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਸੰਦੀਪ ਗਰਗ ਜੀ ਵੱਲੋਂ, ਸਾਡੇ ਦੇ ਕਿ ਐਸਪੀ ਟ੍ਰੈਫਿਕ ਸਾਹਿਬ ਵੱਲੋਂ ਇਹਨਾਂ ਦੀ ਸਖਤ ਹਦਾਇਤਾਂ ਵੀ ਦੂਸਰੇ ਨੰਬਰ ਤੇ ਖਾਟ ਡੀਐਸਪੀ ਸਾਹਿਬ ਵੱਲੋਂ, ਸਰਦਾਰ ਕਰਨਵੀਰ ਸੰਧੂ ਸਾਹਿਬ ਵੱਲੋਂ ਵੀ ਇਦਾਂ ਦੀ ਕੋਈ ਨਹੀਂ ਹੋਊਗੀ। ਪਿਛਲੇ ਦਿਨੀ ਵੀ ਜੋ ਕਿਸੇ ਨੇ ਇਦਾਂ ਦਾ ਕੋਈ ਕੀਤਾ, ਉਹਨਾਂ ਦੇ ਅਗੇਂਸਟ ਕਾਰਵਾਈ ਕੀਤੀ ਗਈ, ਪਰਚੇ ਦਰਜ ਹੋਏ ਆ।
ਤੁਸੀਂ ਇੱਕ ਬਾਜ ਦੀ ਅੱਖ ਵਾਂਗ ਨੌਜਵਾਨ ਨੂੰ ਦੂਰ ਤੋਂ ਹੀ ਦੇਖ ਲਿਆ ਕਿ ਇਹ ਬੰਦਾ ਗੱਡੀ ਏਦਾਂ ਲਾਉਂਦਾ, ਕਿ ਤੁਸੀਂ ਬੜੇ ਹੋਣਹਾਰ ਅਫਸਰ ਹੋ, ਬੜੀ ਤੇਜ਼ੀ ਨਾਲ ਉਹਨਾਂ ਨੂੰ ਫ- ਫੜਿਆ ਆ, ਤਾਂ ਅੱਗੋਂ ਇਹ ਕੀ ਤੁਹਾਨੂੰ ਕਹਿੰਦੇ? ਇਹਨਾਂ ਨੇ ਕਿਹਾ ਕੁਝ ਇਹੋ ਜਿਹਾ? ਸਰ, ਮੈਂ ਫੋਨ ਤੇ ਗੱਲਬਾਤ ਕਰਾਈ ਸੀ।
ਕਹਿਣਾ ਤਾਂ ਨਹੀਂ, ਇਹਨਾਂ ਨੇ ਜੋ ਆਪਾਂ ਇਹ ਗਲਤ ਨਹੀਂ ਕਹਿੰਦੇ, ਸਾਨੂੰ ਕੋਈ ਗਲਤ ਕਿਹਾ, ਇਹਨਾਂ ਨੇ ਸੌਰੀ ਮੰਗੀ ਆ, ਪਰ ਅਸੀਂ ਇਹ ਤਾਂ ਨਹੀਂ ਵੀ ਆਪਾਂ ਇੱਕ ਪਹਿਲਾਂ ਇਹਨਾਂ ਨੂੰ ਸੋਚਣਾ ਚਾਹੀਦਾ, ਉਹ ਤੋਂ ਬਾਅਦ ਸੌਰੀ ਨਾਲ ਇੱਕ ਜੇ ਛੋਟੀ ਘਟਨਾ ਹੁੰਦੀ, ਆਪਾਂ ਸੌਰੀ ਨੂੰ ਮਾਫ ਕਰ ਸਕਦੇ ਸੀ, ਪਰ ਇਦਾਂ ਦੀ ਨਹੀਂ ਕਰ ਸਕਦੇ।
India Crime News, जुल्म के खिलाफ जंग। आप देख रहे हैं India Crime News.